Pakistan ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੂੰ ਜੇਲ੍ਹ ਦੇ ਵਿੱਚ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਰਾਵਲਪਿੰਡੀ ਦੀ ਅਡਿਆਲਾ ਜੇਲ੍ਹ ਦੇ ਵਿੱਚ 846 ਦਿਨਾਂ ਤੋਂ ਬੰਦ ਇਮਰਾਨ ਖਾਨ ਨੂੰ ਜੇਲ੍ਹ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮਾਰ ਦਿੱਤਾ ਗਿਆ, ਮੌਤ ਹੋ ਚੁੱਕੀ ਹੈ। ਇਸੇ ਕਰਕੇ ਇਮਰਾਨ ਖਾਨ ਦੇ ਪਰਿਵਾਰਕ ਮੈਂਬਰਾਂ ਨੂੰ ਜੇਲ੍ਹ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਮਿਲ ਰਹੀ। ਭੈਣਾਂ ਦੇ ਵੱਲੋਂ ਵੀ ਮੁਲਾਕਾਤ ਨਹੀਂ ਕੀਤੀ ਜਾ ਸਕੀ ਪਿਛਲੇ 3 ਹਫ਼ਤਿਆਂ ਤੋਂ, ਪੁੱਤ ਵੀ ਨਹੀਂ ਮਿਲ ਸਕਿਆ ਤੇ ਟੱਬਰ ਦਾ ਕੋਈ ਹੋਰ ਜੀ ਜਾਂ ਪਾਰਟੀ ਦਾ ਕੋਈ ਵੀ ਸੀਨੀਅਰ ਨੇਤਾ ਉਹਨਾਂ ਦੇ ਨਾਲ ਮੁਲਾਕਾਤ ਨਹੀਂ ਕਰ ਸਕਿਆ। ਨਾ ਜੇਲ੍ਹ ਦਾ ਪ੍ਰਸ਼ਾਸਨ ਇਹ ਗੱਲ ਦੱਸਦਾ ਕਿ ਇਮਰਾਨ ਖਾਨ ਦੀ ਸਥਿਤੀ ਕੀ ਆ, ਨਾ ਉੱਥੋਂ ਦੀ ਸਰਕਾਰ ਇਹ ਦੱਸਦੀ ਆ ਕਿ ਇਮਰਾਨ ਖਾਨ ਦੇ ਹਾਲ ਕਿਹੋ ਜਿਹੇ ਆ, ਨਾ ਉਹਨਾਂ ਦੀ ਮੌਤ ਦੀ ਜਾਣਕਾਰੀ ਨਸ਼ਰ ਕੀਤੀ ਜਾਂਦੀ ਹੈ ਤੇ ਨਾ ਤੰਦਰੁਸਤੀ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਜੇ ਉਹ ਤੰਦਰੁਸਤ ਨੇ ਤਾਂ ਅੰਦਰੋਂ ਇੱਕ ਵੀਡੀਓ ਬਾਈਟ ਬਾਹਰ ਕਿਉਂ ਨਹੀਂ ਆ ਰਹੀ? ਜੇ ਉਹ ਤੰਦਰੁਸਤ ਨੇ ਤਾਂ ਫਿਰ ਟੱਬਰ ਦੇ ਕਿਸੇ ਜੀਅ ਦੇ ਨਾਲ ਮੁਲਾਕਾਤ ਕਿਉਂ ਨਹੀਂ ਕਰਵਾਈ ਜਾਂਦੀ? ਜੇ ਉਹ ਬਿਮਾਰ ਨੇ ਤਾਂ ਇਹਦੇ ਬਾਰੇ ਪਰਿਵਾਰ ਨੂੰ ਸੂਚਿਤ ਕਿਉਂ ਨਹੀਂ ਕੀਤਾ ਗਿਆ? ਤੇ ਜੇਕਰ ਉਹ ਮਰ ਗਏ ਨੇ ਜਾਂ ਮਾਰ ਦਿੱਤੇ ਗਏ ਨੇ ਤੇ ਫਿਰ ਇਸ ਗੱਲ ਦੇ ਉੱਤੇ ਪਰਦਾ ਕਿੰਨੀ ਕੁ ਦੇਰ ਤੱਕ ਪਿਆ ਰਹੂਗਾ? ਲੋਕਾਂ ਦੇ ਵਿੱਚ ਇਹ ਸਵਾਲ ਉੱਠੇ ਆ। ਪਾਕਿਸਤਾਨ ਦਾ ਆਵਾਮ ਇਸ ਵੇਲੇ ਸੜਕਾਂ ਦੇ ਉੱਤੇ ਆਉਣ ਦੇ ਲਈ ਤਿਆਰ ਆ। ਪਾਕਿਸਤਾਨ ਦੇ ਵਿੱਚ ਖੈਬਰ ਪਖਤੂਨਖਵਾ ਖੇਤਰ ਦੇ ਮੁੱਖ ਮੰਤਰੀ ਨੂੰ ਜਦੋਂ ਸੜਕ ਦੇ ਉੱਤੇ ਠੁੱਡੇ ਪੈਣ, ਜਦੋਂ ਪ੍ਰਦਰਸ਼ਨ ਕਰਦਿਆਂ ਉਹਨਾਂ ਦੇ ਮੁੱਕੇ ਪੈਣ, ਜਦੋਂ ਸੜਕ ਦੇ ਉੱਤੇ ਉਹਨਾਂ ਨੂੰ ਘੜੀਸਿਆ ਜਾਵੇ, ਲੀੜੇ ਪਾੜੇ ਜਾਣ ਤੇ ਇਮਰਾਨ ਖਾਨ ਦੀਆਂ ਭੈਣਾਂ ਦੇ ਨਾਲ ਵੀ ਦੁਰਗਤੀ ਹੋਵੇ, ਮਤਲਬ ਇਹ ਆ ਕਿ ਉੱਥੋਂ ਦੀ ਰਾਜਨੀਤੀ ਕਿਹੜੇ ਤੋਂ ਕਿਹੜੇ ਪਾਸੇ ਨੂੰ ਤੁਰ ਪਈ ਆ। ਆਪਾਂ ਜਾਣਦੇ ਕਿ ਪਾਕਿਸਤਾਨ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀਆਂ ਦੇ 3 ਹਾਲ ਹੁੰਦੇ ਆ, ਜਾਂ ਤਾਂ ਗੋਲੀ ਵੱਜਦੀ ਆ, ਜਾਂ ਦੇਸ਼ ਛੱਡ ਕੇ ਭੱਜਣਾ ਪੈਂਦਾ ਤੇ ਜਾਂ ਫਿਰ ਜੇਲ੍ਹ ਜਾਣਾ ਪੈਂਦਾ। ਇਮਰਾਨ ਖਾਨ ਨੂੰ ਜੇਲ੍ਹ ਤਾਂ ਜਾਣਾ ਪਿਆ 846 ਦਿਨ ਪਹਿਲਾਂ, ਕਿਉਂਕਿ ਅਗਸਤ 2023 ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। 100 ਤੋਂ ਵੱਧ ਪਰਚੇ ਇਮਰਾਨ ਖਾਨ ਦੇ ਉੱਤੇ ਦਰਜ ਆ। ਮਸ਼ਹੂਰ ਕ੍ਰਿਕਟਰ ਤੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਉੱਤੇ 100 ਤੋਂ ਵੱਧ ਪਰਚੇ ਦਰਜ ਆ। ਇੱਕ ਮਾਮਲੇ ਦੇ ਵਿੱਚ, ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ 14 ਵਰਿਆਂ ਦੀ ਸਜ਼ਾ ਵੀ ਹੋਈ ਵੀ ਆ ਤੇ ਹੋਰ ਵੀ ਬਹੁਤ ਸਾਰੀਆਂ ਸਜ਼ਾਵਾਂ ਤੇ ਬਹੁਤ ਸਾਰੇ ਪਰਚਿਆਂ ਦਾ ਵੇਰਵਾ ਸਮੇਂ-ਸਮੇਂ ਤੇ ਸਾਹਮਣੇ ਆਇਆ। ਇਮਰਾਨ ਖਾਨ ਨੂੰ ਜ਼ਹਿਰ ਹੀ ਦਿੱਤਾ ਗਿਆ, ਜੇਲ੍ਹ ਦੇ ਵਿੱਚ ਜ਼ਹਿਰ ਦਿੱਤਾ ਗਿਆ। ਇਮਰਾਨ ਖਾਨ ਦੀ ਮੌਤ ਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ। ਇਮਰਾਨ ਖਾਨ ਦੇ ਖਿਲਾਫ ਸਾਜ਼ਿਸ਼ ਪਾਕਿਸਤਾਨ ਦੇ ਫੌਜ ਮੁਖੀ ਦੇ ਵੱਲੋਂ ਘੜੀ ਗਈ ਆ। ਉੱਥੋਂ ਦੀ ਸਿਆਸਤ ਨੇ ਬੜੇ ਤਰੀਕੇ ਦੇ ਨਾਲ ਇਮਰਾਨ ਖਾਨ ਨੂੰ ਪਰੇ ਕਰ ਦਿੱਤਾ। ਇਮਰਾਨ ਖਾਨ ਦੀ ਪਾਰਟੀ ਨੂੰ ਖਤਮ ਕਰਨ ਦੀਆਂ ਵਿਉਂਤਾਂ ਘੜੀਆਂ ਜਾ ਰਹੀਆਂ। ਮੀਡੀਆ ਦੇ ਵਿੱਚ ਇਹ ਗੱਲਾਂ ਆਮ ਆ। ਪਾਕਿਸਤਾਨੀ ਮੀਡੀਆ ਦੇ ਇੱਕ ਹਿੱਸੇ ਦੇ ਵਿੱਚ ਤੇ ਭਾਰਤੀ ਮੀਡੀਆ ਦੇ ਵੱਡੇ ਹਿੱਸੇ ਦੇ ਵਿੱਚ ਤੇ ਸੋਸ਼ਲ ਮੀਡੀਆ ਦੇ ਬਹੁਤ ਹੀ ਵੱਡੇ ਹਿੱਸੇ ਦੇ ਵਿੱਚ ਇਹ ਖਬਰਾਂ ਆਮ ਆ ਕਿ ਕੀ ਸੱਚੀ ਮੁੱਚੀ ਇਮਰਾਨ ਖਾਨ ਨੂੰ ਮਾਰ ਦਿੱਤਾ ਗਿਆ ਜਾਂ ਉਹਨਾਂ ਦੀ ਮੌਤ ਹੋ ਚੁੱਕੀ ਆ, ਕਿਉਂਕਿ ਡੈਥ ਸੈੱਲ ਦੇ ਵਿੱਚ ਬੰਦ ਕੀਤਾ ਹੋਇਆ ਪਿਛਲੇ 3-4 ਮਹੀਨਿਆਂ ਤੋਂ, ਇਹ ਉਹਨਾਂ ਦੇ ਪੁੱਤ ਦਾ ਕਹਿਣਾ। ਤੇ ਪੁੱਤ ਦਾ ਨਾਂ ਹੈਗਾ ਜੀ ਕਾਸਿਮ ਖਾਨ। ਇਮਰਾਨ ਖਾਨ ਦੇ ਪੁੱਤ ਦਾ ਨਾਂ ਹੈ ਜੀ ਕਾਸਿਮ ਖਾਨ। ਉਹਨਾਂ ਨੇ ਐਕਸ ਹੈਂਡਲ ਦੇ ਉੱਤੇ ਲਿਖਿਆ, ਜਿਹਨੂੰ ਅਸੀਂ ਟਵਿੱਟਰ ਕਹਿੰਦੇ ਆ, ਉਹਦੇ ਉੱਤੇ ਲਿਖਿਆ ਹੋਇਆ ਕਿ ਮੇਰੇ ਪਿਤਾ ਦੇ ਨਾਲ, ਮੇਰੇ ਵਾਲਦ ਦੇ ਨਾਲ ਉਹਨਾਂ ਦੀਆਂ ਭੈਣਾਂ ਦੀ ਮੁਲਾਕਾਤ ਵੀ ਨਹੀਂ ਕਰਵਾਈ ਜਾ ਰਹੀ ਜੇਲ੍ਹ ਦੇ ਵਿੱਚ।
ਉਹਨਾਂ ਦਾ ਹਾਲ ਕੀ ਆ ਸਾਨੂੰ ਦੱਸਿਆ ਨਹੀਂ ਗਿਆ। ਉਹ ਜਿਉਂਦੇ ਹਨ ਜਾਂ ਨਹੀਂ, ਸਾਨੂੰ ਇਹਦੇ ਬਾਰੇ ਜਾਣਕਾਰੀ ਵੀ ਨਹੀਂ ਆ। ਜੇਲ੍ਹ ਪ੍ਰਸ਼ਾਸਨ ਤੇ ਸਰਕਾਰ ਧੱਕੇਸ਼ਾਹੀ ਕਰ ਰਹੀ ਆ ਤੇ ਜਦੋਂ ਮੇਰੇ ਪਿਤਾ ਦੇ ਨਾਲ ਮੁਲਾਕਾਤ ਹੀ ਨਹੀਂ ਹੋ ਰਹੀ ਤੇ ਫਿਰ ਇਹਦੇ ਅਸੀਂ ਕੀ ਅਰਥ ਕੱਢੀਏ? ਇਹ ਮਨੁੱਖੀ ਅਧਿਕਾਰਾਂ ਦੀ ਵੀ ਉਲੰਘਣਾ, ਇਹ ਇਨਸਾਨੀਅਤ ਦੀ ਵੀ ਉਲੰਘਣਾ, ਇਹ ਇੱਕ ਸਾਬਕਾ ਪ੍ਰਧਾਨ ਮੰਤਰੀ ਦੇ ਨਾਲ ਧੱਕੇਸ਼ਾਹੀ ਵੀ ਆ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ। ਕਾਸਿਮ ਖਾਨ ਨੇ ਇਹ ਗੱਲ ਕਹੀ ਆ ਕਿ ਆਵਾਮ ਇਸ ਵੇਲੇ ਸੜਕਾਂ ਦੇ ਉੱਤੇ ਆ ਤੇ ਸੜਕਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਹੋਰ ਆਉਣ ਦੀ ਤਿਆਰੀ ਕਰ ਰਹੇ ਆ। ਕੀ ਸੱਚੀ ਮੁੱਚੀ ਇਮਰਾਨ ਖਾਨ ਦੀ ਮੌਤ ਹੋ ਚੁੱਕੀ ਆ? ਸਭ ਤੋਂ ਵੱਡਾ ਸਵਾਲ ਇਹ ਆ। ਜੇਕਰ ਮੌਤ ਨਹੀਂ ਹੋਈ, ਆਪਾਂ ਇੱਕ ਮਿੰਟ ਲਈ ਮੰਨੀਏ ਕਿ ਇਹ ਸਾਰੀਆਂ ਖਬਰਾਂ ਅਫਵਾਹ, ਜੇਕਰ ਮੌਤ ਨਹੀਂ ਹੋਈ, ਇਹ ਮੌਤ ਦੀ ਅਫਵਾਹ, ਤੇ ਫਿਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇਮਰਾਨ ਖਾਨ ਦੇ ਬਾਰੇ ਸੂਚਿਤ ਨਹੀਂ ਕੀਤਾ ਜਾ ਰਿਹਾ ਪਰਿਵਾਰ ਦੇ ਜੀਆਂ ਨੂੰ, ਤਹਿਰੀਕੇ ਇਨਸਾਫ ਪਾਰਟੀ ਦੇ ਆਗੂਆਂ ਨੂੰ, ਉਹਨਾਂ ਦੀਆਂ ਭੈਣਾਂ ਨੂੰ, ਉਹਨਾਂ ਦੇ ਪੁੱਤ ਨੂੰ, ਉਹਨਾਂ ਦੇ ਬਾਕੀ ਜੀਆਂ ਨੂੰ, ਸੀਨੀਅਰ ਨੇਤਾਵਾਂ ਨੂੰ? ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇਹ ਗੱਲ ਹਾਲੇ ਤੱਕ ਭੇਤ ਬਣਾ ਕੇ ਰੱਖੀ ਗਈ ਆ? ਕੀ ਪਾਕਿਸਤਾਨ ਦੀ ਫੌਜ ਇਹ ਚਾਹੁੰਦੀ ਆ ਵੀ ਪਹਿਲਾਂ ਆਪਾਂ ਲੋਕਾਂ ਦਾ ਗੁੱਸਾ ਵੇਖ ਲਈਏ, ਲੋਕਾਂ ਦਾ ਕਿੰਨਾ ਕੁ ਜਲਾਓ ਆ ਗੁੱਸੇ ਦਾ, ਇਹ ਦੇਖ ਲਈਏ ਵੀ ਜੇ ਤਾਂ ਲੋਕ ਸੜਕਾਂ ਦੇ ਉੱਤੇ ਆ ਗਏ ਫਿਰ ਤਾਂ ਆਪਾਂ ਭੇਤ ਖੋਲ੍ਹ ਦਿਆਂਗੇ ਵੀ ਉਹ ਹੈਗੇ ਹਨ ਜਾਂ ਕਿਵੇਂ ਹਨ, ਤੇ ਜੇ ਲੋਕ ਬਸ ਥੋੜ੍ਹੀ ਕੁ ਗੱਲ ਕਰਦੇ ਰਹੇ ਵੀ ਆਉਨੇ ਆ ਸੜਕਾਂ ਦੇ ਉੱਤੇ, ਵੇਹਨੇ ਆ ਸੜਕਾਂ ਦੇ ਉੱਤੇ, ਜੇਕਰ ਉਹ ਜੋਸ਼ ਨਾ ਦੇਖਣ ਨੂੰ ਮਿਲਿਆ, ਉਹ ਵਿਰੋਧ ਦੇਖਣ ਨੂੰ ਨਾ ਮਿਲਿਆ, ਤੇ ਫਿਰ ਭਵਿੱਖ ਦੇ ਵਿੱਚ ਆਪਾਂ ਸੱਚੀ ਮੁੱਚੀ ਵੀ ਉਵੇਂ ਕਰ ਦਿਆਂਗੇ ਜਿਵੇਂ ਕਿ ਹੁਣ ਅਫਵਾਹਾਂ ਚੱਲੀਆਂ। ਇਮਰਾਨ ਖਾਨ ਦਾ ਬਹੁਤ ਵੱਡਾ ਨਾਂ ਕ੍ਰਿਕਟ ਦੀ ਦੁਨੀਆ ਦੇ ਵਿੱਚ ਰਿਹਾ ਤੇ ਇਮਰਾਨ ਖਾਨ ਦੇ ਪੱਖ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਪਾਕਿਸਤਾਨੀ ਹਨ ਵੀ। ਪਾਕਿਸਤਾਨ ਦੇ ਆਵਾਮ ਦਾ ਇਹ ਕਹਿਣਾ ਕਿ ਜਦੋਂ ਇਮਰਾਨ ਖਾਨ ਪ੍ਰਧਾਨ ਮੰਤਰੀ ਸਨ ਉਦੋਂ ਸਾਡੇ ਲਈ ਸਹੂਲਤਾਂ ਵੱਧ ਵੀ ਸਨ ਤੇ ਆਮ ਲੋਕਾਂ ਦਾ ਭਲਾ ਵੀ ਉਸ ਵੇਲੇ ਹੋਇਆ। ਹਾਲਾਂਕਿ ਉੱਥੋਂ ਦਾ ਆਵਾਮ ਇਹਦੇ ਬਾਰੇ ਵੱਡਮੁੱਲੀ ਜਾਣਕਾਰੀ ਦੇ ਸਕਦਾ ਕਿ ਉਹ ਕਿਵੇਂ ਮਹਿਸੂਸ ਕਰਦੇ ਸਨ। ਸਾਨੂੰ ਭਾਰਤੀ ਮੀਡੀਆ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਇਹੀ ਜਾਣਕਾਰੀਆਂ ਮਿਲੀਆਂ ਕਿ ਭਾਈ ਆਵਾਮ ਖੁਸ਼ ਸੀ ਵੱਡੀ ਗਿਣਤੀ ਵਿੱਚ, ਭਾਵੇਂ ਕਿ ਸਾਰਾ ਨਹੀਂ ਸੀ। ਪਰ ਇਮਰਾਨ ਖਾਨ ਦੇ ਨਾਲ ਜੋ ਹੋਇਆ ਇਹ ਪਹਿਲੀ ਵਾਰ ਕਿਸੇ ਪ੍ਰਧਾਨ ਮੰਤਰੀ ਨਾਲ ਨਹੀਂ ਹੋਇਆ। ਹੁਣ ਤੱਕ ਪਾਕਿਸਤਾਨ ਦੇ ਬਹੁਤ ਸਾਰੇ ਸਾਬਕਾ ਪ੍ਰਧਾਨ ਮੰਤਰੀਆਂ ਨਾਲ ਇਵੇਂ ਹੋਇਆ ਜਿਵੇਂ ਕਿ ਇਮਰਾਨ ਦੇ ਨਾਲ ਹੋ ਗਿਆ। ਪਰ ਤੁਸੀਂ ਕਮਾਲ ਦੀ ਗੱਲ ਦੇਖੋ ਵੀ ਪਾਕਿਸਤਾਨ ਦੀ ਰਾਜਨੀਤੀ ਦਾ ਹਾਲ ਕੈਸਾ। ਪਾਕਿਸਤਾਨ ਦੇ ਆਵਾਮ ਦਾ ਫਿਕਰ ਨਹੀਂ ਆ ਵੀ ਭਾਈ ਗੁਰਬਤ ਕਿੰਨੀ ਆ, ਭੁੱਖਮਰੀ ਕਿੰਨੀ ਆ, ਉੱਥੇ ਕਿਸ ਹਾਲ ਦੇ ਵਿੱਚ ਜ਼ਿੰਦਗੀ ਆ, ਉਹਨਾਂ ਦੀ ਜ਼ਿੰਦਗੀ ਦਾ ਪੱਧਰ ਉੱਚਾ ਚੁੱਕਣ ਦਾ ਫਿਕਰ ਨਹੀਂ ਆ। ਸਿਰਫ ਤੇ ਸਿਰਫ ਇਹ ਆ ਕਿ ਦਬਾ ਕੇ ਰੱਖੋ, ਮਰਜ਼ੀ ਮੁਤਾਬਕ ਚੱਲੋ, ਜਿਵੇਂ ਚਿੱਤ ਕਰਦਾ ਉਵੇਂ ਕਰੋ ਤੇ ਬਸ ਆਪਣੀ ਹੀ ਧੁਨ ਦੇ ਵਿੱਚ ਮਸਤ ਰਹੋ। ਇਸੇ ਕਰਕੇ ਹੀ ਖੈਬਰ ਪਖਤੂਨਖਵਾ ਦੇ ਮੁੱਖ ਮੰਤਰੀ ਨੂੰ ਸੜਕ ਦੇ ਉੱਤੇ ਘੜੀਸਿਆ ਗਿਆ, ਜੋ ਕਿ ਤਹਿਰੀਕੇ ਇਨਸਾਫ ਪਾਰਟੀ ਦਾ ਸਮਰਥਕ ਆ, ਜੋ ਕਿ ਇਮਰਾਨ ਖਾਨ ਦਾ ਸਮਰਥਕ ਆ, ਜੋ ਕਿ ਇਨਸਾਫ ਚਾਹੁੰਦਾ, ਜੋ ਕਿ ਇਹ ਚਾਹੁੰਦਾ ਵੀ ਭਾਈ ਸਾਨੂੰ ਸੂਚਿਤ ਕੀਤਾ ਜਾਵੇ, ਜਾਣਕਾਰੀ ਦਿੱਤੀ ਜਾਵੇ ਕਿ ਇਮਰਾਨ ਖਾਨ ਦਾ ਹਾਲ ਕੀ ਆ।
ਮੁੱਖ ਮੰਤਰੀ ਦਾ ਨਾਂ ਹੈਗਾ ਸੋਹੇਲ ਅਫਰੀਦੀ। ਸੋਹੇਲ ਅਫਰੀਦੀ ਨੇ ਇਹ ਗੱਲ ਕਹੀ ਆ ਵੀ ਜੇਕਰ ਸਾਨੂੰ ਇਨਸਾਫ ਨਾ ਮਿਲਿਆ, ਜੇਕਰ ਸਾਨੂੰ ਸੂਚਿਤ ਨਾ ਕੀਤਾ ਗਿਆ, ਜੇਕਰ ਸਾਨੂੰ ਪੂਰੀ ਮੁਕੰਮਲ ਜਾਣਕਾਰੀ ਨਾ ਦਿੱਤੀ ਗਈ, ਤਾਂ ਅਸੀਂ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ। ਤੇ ਇਹ ਖਿੱਚਧੂਹ ਕਿਉਂ ਹੋਈ ਆ? ਸੁਹੇਲ ਅਫਰੀਦੀ ਦੇ ਕੱਪੜੇ ਕਿਉਂ ਪਾਟੇ ਆ? ਸੁਹੇਲ ਅਫਰੀਦੀ ਨੂੰ ਪੁਲਿਸ ਨੇ ਕੁੱਟਿਆ ਕਿਉਂ ਆ? ਸੁਹੇਲ ਅਫਰੀਦੀ ਦੇ ਕਿਉਂ ਉਹਨਾਂ ਨੇ ਮੁੱਕੇ ਮਾਰੇ ਤੇ ਕਿਹੜੀ ਗੱਲੋਂ ਠੁੱਡੇ ਮਾਰੇ ਆ? ਕਿਉਂਕਿ ਜਿਹੜੀ ਅਡਿਆਲਾ ਜੇਲ੍ਹ ਜਿੱਥੇ ਕਿ ਇਮਰਾਨ ਖਾਨ ਬੰਦ ਆ, ਇਹ ਉੱਥੇ ਪਹੁੰਚੇ ਸੀ। ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਹੀ ਸਮਰਥਕ ਸੀ, ਉੱਥੇ ਪੁਲਿਸ ਵੀ ਸੀ। ਉੱਥੇ ਜਦੋਂ ਸੁਹੇਲ ਅਫਰੀਦੀ ਹੋਰੀ ਪਹੁੰਚੇ ਤਾਂ ਮਾਹੌਲ ਬੇਕਾਬੂ ਹੋ ਗਿਆ ਤੇ ਬਾਅਦ ਦੇ ਵਿੱਚ ਲੋਕ ਕੁੱਟੇ ਗਏ ਤੇ ਲੋਕਾਂ ਦੇ ਨਾਲ ਮੁੱਖ ਮੰਤਰੀ ਵੀ। ਉਸ ਤੋਂ ਅਗਲੀ ਗੱਲ ਇਹ ਆ ਕਿ ਇਮਰਾਨ ਖਾਨ ਦੀ ਭੈਣ ਦਾ ਨਾਂ ਹੈ ਜੀ ਨੋਰੇਨ ਨਿਆਜ਼ੀ। ਨੋਰੇਨ ਨਿਆਜ਼ੀ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ। ਮੀਡੀਆ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੇ ਕਈ ਖੁਲਾਸੇ ਕੀਤੇ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕਿ ਉਹਨਾਂ ਨੇ ਆਖਿਆ ਕੀ ਆ। ਉਹਨਾਂ ਨੇ ਕਿਹਾ ਜੀ ਕਿ ਸਾਨੂੰ ਪਿਛਲੇ ਕਈ ਹਫ਼ਤਿਆਂ ਤੋਂ ਅੰਦਰ ਜਾਣ ਦੀ ਇਜਾਜ਼ਤ ਨਹੀਂ ਮਿਲੀ, ਹਾਲਾਂਕਿ ਸਾਨੂੰ ਇੱਥੋਂ ਦੀ ਹਾਈ ਕੋਰਟ ਦੇ ਵੱਲੋਂ ਪਰਮਿਸ਼ਨ ਨਾਲ ਇਜਾਜ਼ਤ ਆ ਕਿ ਅਸੀਂ ਆਪਣੇ ਭਰਾ ਦੇ ਨਾਲ ਮਿਲ ਸਕਦੀਆਂ, ਅਸੀਂ ਇਮਰਾਨ ਖਾਨ ਦੇ ਨਾਲ ਮੁਲਾਕਾਤ ਕਰ ਸਕਦੀਆਂ। ਤੇ ਮੁਲਾਕਾਤ ਉੱਥੋਂ ਦੀ ਜੇਲ੍ਹ ਦੇ ਵਿੱਚ, ਅਡਿਆਲਾ ਜੇਲ੍ਹ ਦੇ ਵਿੱਚ ਬੰਦ ਹਰ ਕੈਦੀ ਦੇ ਨਾਲ ਜਿਹੜਾ ਉਹਨਾਂ ਨੂੰ ਮਿਲਣਾ ਚਾਹੁੰਦਾ, ਜਿਨ੍ਹਾਂ ਦਾ ਨਾਂ ਸੂਚੀ ਦੇ ਵਿੱਚ ਆ, ਮੰਗਲਵਾਰ ਨੂੰ ਮੁਲਾਕਾਤ ਕਰ ਸਕਦਾ, ਮੰਗਲਵਾਰ ਨੂੰ ਯਾਨੀ ਕਿ ਟਿਊਜ਼ਡੇ ਨੂੰ। ਪਰ ਸਾਨੂੰ ਪਿਛਲੇ 3 ਹਫ਼ਤਿਆਂ ਤੋਂ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ, ਸਾਨੂੰ ਦੱਸਿਆ ਵੀ ਨਹੀਂ ਜਾ ਰਿਹਾ ਕਿ ਮਿਲਣ ਕਿਉਂ ਨਹੀਂ ਦੇ ਰਹੇ, ਸਾਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਮੌਤ ਹੋ ਗਈ ਹੈ, ਸਾਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਸਿਹਤ ਬਹੁਤ ਢਿੱਲੀ ਹੈ, ਸਾਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਜੇਲ੍ਹ ਬਦਲ ਦਿੱਤੀ ਗਈ ਹੈ। ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਇਸ ਖਬਰ ਨੂੰ ਦਬਾ ਦਿੱਤਾ ਗਿਆ ਜਾਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਕਰਕੇ ਸਾਡੇ ਮਨ ਦੇ ਵਿੱਚ ਤੇ ਪਾਰਟੀ ਦੇ ਸਮਰਥਕਾਂ ਦੇ ਵਿੱਚ ਤੇ ਪਾਕਿਸਤਾਨੀ ਆਵਾਮ ਦੇ ਵਿੱਚ ਡਰ, ਦਹਿਸ਼ਤ ਪਸਰ ਗਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਰਤ ਦੇ ਵਿੱਚ ਵੀ ਇਹ ਖਬਰ ਫੈਲੀ ਹੈ, ਯਾਨੀ ਕਿ ਨੂਰੇਨ ਨਿਆਜ਼ੀ ਨੇ, ਇਮਰਾਨ ਖਾਨ ਦੀ ਭੈਣ ਨੇ ਗੱਲ ਕਹੀ ਹੈ ਕਿ ਭਾਰਤ ਦੇ ਵਿੱਚ ਵੀ ਮੌਤ ਦੀ ਖਬਰ ਪਹੁੰਚੀ ਹੈ, ਇਮਰਾਨ ਖਾਨ ਨੂੰ ਮਾਰ ਦਿੱਤਾ ਗਿਆ, ਭਾਰਤੀ ਮੀਡੀਆ ਦੇ ਵਿੱਚ ਵੀ ਇਹ ਗੱਲ ਆਈ ਹੈ, ਜਿਹਦੇ ਕਰਕੇ ਮੈਂ ਤੇ ਸਾਡਾ ਸਮੁੱਚਾ ਪਰਿਵਾਰ ਹੋਰ ਡਰ ਗਏ ਹਾਂ। ਨੋਰੇਨ ਨੇ ਇਹ ਗੱਲ ਕਹੀ ਆ ਕਿ ਪੁਲਿਸ ਨੂੰ ਆਦੇਸ਼ ਦਿੱਤੇ ਗਏ ਆ ਕਿ ਪਰਿਵਾਰ ਨੂੰ ਰੋਕੋ ਤੇ ਉਹਨਾਂ ਦੇ ਨਾਲ ਤੁਸੀਂ ਜਿਵੇਂ ਚਾਹੋ ਉਹੋ ਜਿਹਾ ਵਿਹਾਰ ਕਰੋ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪਾਕਿਸਤਾਨ ਦੇ ਵਿੱਚ ਪਹਿਲਾਂ ਕਦੇ ਵੀ, ਇਸ ਤੋਂ ਪਹਿਲਾਂ ਕਦੇ ਵੀ ਔਰਤਾਂ, ਬੱਚਿਆਂ ਤੇ ਬਜ਼ੁਰਗਾਂ ਦੇ ਨਾਲ ਇਹੋ ਜਿਹਾ ਵਿਹਾਰ ਨਹੀਂ ਹੋਇਆ। ਉਹਨਾਂ ਦੇ ਮੁਤਾਬਕ ਲੋਕਾਂ ਨੂੰ ਬਿਨਾਂ ਵਜ੍ਹਾ ਤੋਂ ਮਾਰਿਆ ਕੁੱਟਿਆ ਜਾ ਰਿਹਾ, ਕਿਸੇ ਨੂੰ ਇਹਦਾ ਡਰ ਨਹੀਂ ਆ ਕਿ ਅੰਜਾਮ ਕੀ ਹੋਊਗਾ। ਪੂਰੀ ਦੁਨੀਆ ਇਸ ਵੇਲੇ ਪਾਕਿਸਤਾਨ ਦੇ ਹਾਲਾਤ ਦੇਖ ਰਹੀ ਆ। ਨੋਰੇਨ ਦੇ ਵੱਲੋਂ ਇਹ ਗੱਲ ਕਹੀ ਗਈ ਆ। ਹੁਣ ਤੁਸੀਂ ਉੱਥੋਂ ਦਾ ਇੱਕ ਡਰਾਮਾ ਦੇਖੋ, ਉੱਥੋਂ ਦੇ ਡਰਾਮੇ ਦੇ ਵਿੱਚ ਕਿਹੜੀ ਕਿਹੜੀ ਗੱਲ ਸ਼ਾਮਲ ਆ। ਇੱਕ ਉੱਥੋਂ ਦੇ ਮੌਜੂਦਾ ਮੰਤਰੀ ਆ, ਉਹਨਾਂ ਦਾ ਨਾਂ ਹੈਗਾ ਜੀ ਰੱਖਿਆ ਮੰਤਰੀ ਖਵਾਜ਼ਾ ਆਸਿਫ। ਖਵਾਜ਼ਾ ਆਸਿਫ ਨੇ ਕਿਹੜੀ ਗੱਲ ਕਹੀ ਆ? ਉਹ ਕਹਿੰਦੇ ਜੀ ਇਮਰਾਨ ਖਾਨ ਇਸ ਵੇਲੇ ਮਖਮਲੀ ਗੱਦੇ ਦੇ ਉੱਤੇ ਸੌਂਦੇ ਆ, ਜੇਲ੍ਹ ਦੇ ਵਿੱਚ ਜਿਮ ਦਾ ਪ੍ਰਬੰਧ ਕਰਕੇ ਦਿੱਤਾ ਹੋਇਆ, ਬਾਹਰੋਂ ਖਾਣਾ ਖਾ ਸਕਦੇ ਆ, ਟੌਰ ਨਾਲ ਰਹਿੰਦੇ ਆ। ਜਦੋਂ ਅਸੀਂ ਅੰਦਰ ਸਾਂ, ਸਾਨੂੰ ਤਾਂ ਸਿਰਫ 2 ਕੰਬਲ ਮਿਲੇ ਸੀ ਉਦੋਂ, ਤੇ ਸਾਨੂੰ ਤਾਂ ਭੁੰਜੇ ਠੰਡੀ ਫਰਸ਼ ਦੇ ਉੱਤੇ ਸੌਣਾ ਪੈਂਦਾ ਸੀ। ਇਮਰਾਨ ਖਾਨ ਨੂੰ ਤਾਂ ਬਹੁਤ ਸਾਰੀ ਸਹੂਲਤ ਮਿਲੀ ਹੋਈ ਆ। ਇਹ ਖਵਾਜਾ ਆਸਿਫ ਹੋਰਾਂ ਦਾ ਕਹਿਣਾ, ਜਿਹੜੇ ਕਿ ਪਾਕਿਸਤਾਨ ਦੇ ਰੱਖਿਆ ਮੰਤਰੀ ਆ। ਉਹਨਾਂ ਨੇ ਦਾਅਵਾ ਕੀਤਾ ਕਿ ਜੇਲ੍ਹ ਦੇ ਅਧਿਕਾਰੀ ਵਿਅਕਤੀਗਤ ਰੂਪ ਦੇ ਵਿੱਚ ਉਹਨਾਂ ਦੀ ਦੇਖਭਾਲ ਕਰ ਰਹੇ, ਯਾਨੀ ਕਿ ਇਮਰਾਨ ਖਾਨ ਦੀ। ਪਰ ਖਵਾਜਾ ਆਸਿਫ ਵੀ ਇਸ ਗੱਲ ਦਾ ਉੱਤਰ ਨਹੀਂ ਦੇ ਰਹੇ ਕਿ ਜੋ ਪਿਛਲੇ ਕਈ ਹਫ਼ਤਿਆਂ ਤੋਂ ਲੋਕ ਪੁੱਛ ਰਹੇ ਆ, ਜਿਹੜੀ ਗੱਲ ਦੀ ਮੰਗ ਕਰ ਰਹੇ ਆ ਕਿ ਇਮਰਾਨ ਖਾਨ ਜਿਉਂਦੇ ਹਨ ਜਾਂ ਮਰ ਗਏ ਜਾਂ ਮਾਰ ਦਿੱਤੇ ਜਾਂ ਜੇਲ੍ਹ ਦੇ ਵਿੱਚ ਤਬਦੀਲੀ ਕਰ ਦਿੱਤੀ ਜਾਂ ਬਿਮਾਰ ਹਨ ਜਾਂ ਬੇਹੋਸ਼ ਹਨ ਜਾਂ ਕਿਹੜੇ ਹਾਲਾਤ ਦੇ ਵਿੱਚ ਹਨ, ਇਹਦੀ ਜਾਣਕਾਰੀ ਕਿਉਂ ਨਹੀਂ ਨਸ਼ਰ ਕੀਤੀ ਜਾ ਰਹੀ? ਜੇਕਰ ਰੱਖਿਆ ਵਿਭਾਗ ਦਾ ਮੰਤਰੀ ਇਸ ਗੱਲ ਦੇ ਉੱਤੇ ਉੱਤਰ ਦੇਣ ਦੀ ਥਾਂ ਤੇ ਮਖਮਲੀ ਗੱਦਿਆਂ ਵਾਲੀ ਗੱਲ ਚੋਭਾਂ ਲਾ ਲਾ ਕੇ ਕਰੇ, ਜੇਕਰ ਰੱਖਿਆ ਵਿਭਾਗ ਦਾ ਮੰਤਰੀ ਇਹ ਗੱਲ ਕਵੇ ਜੀ ਕਿ ਸਾਨੂੰ ਤਾਂ ਇਉਂ ਰੱਖਿਆ ਸੀ, ਇਹਨਾਂ ਨੂੰ ਤਾਂ ਇਉਂ ਰੱਖਿਆ ਗਿਆ, ਇਹਦਾ ਮਤਲਬ ਇਹ ਆ ਕਿ ਮਨ ਦੇ ਵਿੱਚ ਚੱਲਦਾ ਕੀ ਕੀ ਆ, ਕਿਹੜਾ ਕਿਹੜੇ ਕਿਹੜੇ ਪਾਸੇ ਆ, ਜਿਵੇਂ ਕਿ ਹੋਰ ਥਾਵਾਂ ਤੇ ਉੱਥੇ ਇਹ ਵੀ ਆ। ਅਗਲੀ ਗੱਲ ਇਹ ਆ, ਉਹਨਾਂ ਨੇ ਕਿਹਾ ਜੀ ਕਿ ਜਿਹੜੇ ਇਸ ਵੇਲੇ ਪਾਕਿਸਤਾਨ ਤਹਿਰੀਕੇ ਪਾਰਟੀ ਦੇ ਸਮਰਥਕ ਆ, ਉਹ ਖੁਦਾ ਦਾ ਖੌਫ ਖਾਣ ਕਿ ਉਹਨਾਂ ਦੇ ਵੱਲੋਂ ਕਿਵੇਂ ਝੂਠੀਆਂ ਗੱਲਾਂ ਫੈਲਾਈਆਂ ਜਾ ਰਹੀਆਂ। ਤੇ ਜਿਹੜੇ ਖੁਦਾ ਦਾ ਖੌਫ ਖਾਣ ਦੀ ਗੱਲ ਕੀਤੀ ਜਾ ਰਹੀ ਆ, ਉੱਥੇ ਦੂਜੇ ਪਾਸਿਓਂ ਉੱਤਰ ਆਇਆ ਕਿ ਖੁਦਾ ਦਾ ਖੌਫ ਤੁਸੀਂ ਵੀ ਖਾਓ, ਤੁਸੀਂ ਮੁਕੰਮਲ ਜਾਣਕਾਰੀ ਕਿਉਂ ਨਹੀਂ ਦੇ ਰਹੇ? ਉਹ ਵਜ੍ਹਾ ਕੀ ਹੈ ਤੁਸੀਂ ਹਾਲੇ ਤੱਕ ਜਾਣਕਾਰੀ ਇਸ ਮੁਤਲਕ ਦਿੱਤੀ ਨਹੀਂ? ਤੇ ਇਮਰਾਨ ਖਾਨ ਦੇ ਉੱਤੇ 100 ਤੋਂ ਵੱਧ ਪਰਚੇ ਦਰਜ ਆ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ 14 ਸਾਲ ਦੀ ਇਹਨਾਂ ਨੂੰ ਸਜ਼ਾ ਸੁਣਾਈ ਜਾ ਚੁੱਕੀ ਆ, ਜਿਹਦੇ ਵਿੱਚ ਸਰਕਾਰੀ ਗਿਫਟ ਜਿਹੜੇ ਕਿ ਤੋਸ਼ਾਖਾਨਾ ਦੇ ਵਿੱਚ ਹੁੰਦੇ ਆ, ਤੋਸ਼ਾਖਾਨਾ ਕੇਸ, ਕਿਉਂਕਿ ਜਦੋਂ ਤੁਸੀਂ ਪ੍ਰਧਾਨ ਮੰਤਰੀ ਆ, ਕਿਸੇ ਬਹੁਤ ਵੱਡੇ ਰੁਤਬੇ ਦੇ ਉੱਤੇ ਆ, ਫਿਰ ਤੁਹਾਨੂੰ ਆਪਣੇ ਕਾਰਜਕਾਲ ਦੇ ਵਿੱਚ ਜਿੰਨੀ ਤੁਹਾਡੇ ਅਹੁਦੇ ਦੀ ਮਿਆਦ ਹੁੰਦੀ ਆ, ਰੁਤਬੇ ਦੀ ਹੁੰਦੀ ਆ, ਉਹਦੇ ਵਿੱਚ ਤੁਹਾਨੂੰ ਕੋਈ ਗਿਫਟ ਮਿਲਦੇ ਆ, ਉਹ ਤੁਹਾਡੇ ਨਿੱਜੀ ਨਹੀਂ ਹੁੰਦੇ, ਉਹ ਸਰਕਾਰੀ ਹੁੰਦੇ ਆ। ਦੋਸ਼ ਇਹਨਾਂ ਦੇ ਉੱਤੇ ਇਹ ਆ ਕਿ ਉਹ ਤੁਸੀਂ ਗਿਫਟ ਵੇਚ ਦਿੱਤੇ, ਉਹਨਾਂ ਗਿਫਟ ਦੇ ਵਿੱਚ, ਤੋਹਫਿਆਂ ਦੇ ਵਿੱਚ ਕਥਿਤ ਭ੍ਰਿਸ਼ਟਾਚਾਰ ਹੋਇਆ। ਸੋ 14 ਸਾਲ ਦੀ ਸਜ਼ਾ ਇਸ ਮਾਮਲੇ 'ਚ ਸੁਣਾਈ ਗਈ ਹੈ ਤੇ ਸਰਕਾਰੀ ਸੀਕ੍ਰੇਟ ਲੀਕ ਕਰਨ ਵਰਗੇ ਦੋਸ਼ ਇਮਰਾਨ ਖਾਨ ਦੇ ਉੱਤੇ ਹੈਗੇ ਆ। ਇਮਰਾਨ ਖਾਨ ਦੇ ਉੱਤੇ ਇੱਕ ਹੋਰ ਬੜਾ ਵੱਡਾ ਦੋਸ਼ ਆ। ਦੋਸ਼ ਇਹ ਆ ਕਿ ਇਹਨਾਂ ਨੇ ਅਲ ਕਾਦਰ ਟਰਸਟ ਦੇ ਲਈ ਪਾਕਿਸਤਾਨ ਸਰਕਾਰ ਦੀ ਅਰਬਾਂ ਰੁਪਈਏ ਦੀ ਜ਼ਮੀਨ ਨੂੰ ਸਸਤੇ ਭਾਅ ਦੇ ਵਿੱਚ ਵੇਚਿਆ। ਇਸ ਮਾਮਲੇ ਦੇ ਵਿੱਚ ਇਮਰਾਨ ਨੂੰ 9 ਮਈ ਤੇ 2023 ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਤੋਂ ਬਾਅਦ ਪੂਰੇ ਮੁਲਕ ਦੀ ਫੌਜ ਦੇ ਕਈ ਅਹਿਮ ਟਿਕਾਣਿਆਂ ਦੇ ਉੱਤੇ ਹਮਲੇ ਹੋਏ ਸਨ ਤੇ ਪਾਕਿਸਤਾਨ ਦੇ ਨੈਸ਼ਨਲ ਅਕਾਊਂਟੇਬਿਲਟੀ ਬਿਊਰੋ ਨੇ ਅਲ ਕਾਦਰ ਟਰਸਟ ਕੇਸ ਦੇ ਵਿੱਚ ਦਸੰਬਰ 2023 ਦੇ ਵਿੱਚ ਇਮਰਾਨ ਖਾਨ ਤੇ ਉਹਨਾਂ ਦੀ ਪਤਨੀ ਬੁਸ਼ਰਾ ਬੀਬੀ ਤੇ 6 ਹੋਰ ਵਿਅਕਤੀਆਂ ਦੇ ਉੱਤੇ ਪਰਚਾ ਦਰਜ ਕੀਤਾ ਸੀ। ਕਹਿਣ ਦਾ ਭਾਵ ਇਹ ਆ ਕਿ ਅਗਸਤ 2023 ਤੋਂ ਜੇਲ੍ਹ ਦੇ ਵਿੱਚ ਬੰਦ, ਅਡਿਆਲਾ ਜੇਲ੍ਹ ਦੇ ਵਿੱਚ ਬੰਦ ਇਮਰਾਨ ਖਾਨ ਦੀ ਮੌਤ ਦੀ ਖਬਰ ਜੰਗਲ ਦੀ ਅੱਗ ਵਾਂਗੂ ਫੈਲੀ ਆ।
ਮੌਤ ਦੀ ਖਬਰ ਜਦੋਂ ਫੈਲੀ ਤੇ ਉਹਦਾ ਅਸਰ, ਉਹਦੀਆਂ ਖਬਰਾਂ ਭਾਰਤ ਦੇ ਵਿੱਚ ਵੀ ਆਈਆਂ, ਤੇ ਜਦੋਂ ਭਾਰਤ ਦੇ ਵਿੱਚ ਵੀ ਖਬਰਾਂ ਆਈਆਂ ਤੇ ਫਿਰ ਇਮਰਾਨ ਖਾਨ ਦੀਆਂ ਭੈਣਾਂ ਨੇ ਇਹ ਗੱਲ ਕਹੀ ਆ ਕਿ ਇਹ ਖਬਰ ਹੁਣ ਨੈਸ਼ਨਲ ਨਹੀਂ, ਇੰਟਰਨੈਸ਼ਨਲ ਹੋ ਗਈ ਆ, ਇਸ ਕਰਕੇ ਸਾਨੂੰ ਇਹਦੇ ਬਾਰੇ ਸੂਚਿਤ ਕੀਤਾ ਜਾਵੇ। Pakistan ਦੀ ਰਾਜਨੀਤੀ ਦੇ ਬਾਰੇ ਆਪਾਂ ਸਾਰੇ ਹੀ ਜਾਣਦੇ ਆ ਕਿ ਕਿਹੜੇ ਤੋਂ ਕਿਹੜੇ ਮੋੜ ਕੱਟੇ ਜਾਂਦੇ ਆ, ਕਿਵੇਂ ਕਿਵੇਂ ਕੀ ਕੀ ਕੁਝ ਹੁੰਦਾ। ਮਰ ਜਾਓ ਜਾਂ ਮਾਰ ਦਿਓ, ਪਰੇ ਕਰ ਦਿਓ, ਜੇਲ੍ਹ 'ਚ ਸੁੱਟ ਦਿਓ, ਦੇਸ਼ ਛੱਡ ਕੇ ਭੱਜਣਾ ਪੈ ਗਿਆ, ਆਹ ਕਰਵਾ ਦਿਓ ਤੇ ਆਹ ਕਰਵਾ ਦਿਓ। ਇਹ ਉੱਥੋਂ ਦੀ ਰਾਜਨੀਤੀ ਦੇ ਵਿੱਚ ਸ਼ਾਮਲ ਹੋ ਗਿਆ ਤੇ ਉੱਥੋਂ ਦੀ ਆਵਾਮ ਦੇ ਬਾਰੇ ਸੋਚਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਆ। ਇਮਰਾਨ ਖਾਨ ਦੇ ਨਾਲ ਵਿਚਾਰਧਾਰਕ ਮਤਭੇਦ ਸੱਤਾਧਾਰੀ ਧਿਰ ਵਰਤਮਾਨ ਦੇ ਕਿਹੋ ਜਿਹੇ ਆ, ਇਹ ਤਾਂ ਉਹ ਵੱਧ ਜਾਣਦੇ ਆ ਜਾਂ ਉੱਥੋਂ ਦਾ ਆਵਾਮ ਵੱਧ ਜਾਣਦਾ। ਪਰ ਅਸੀਂ ਜਾਣਦੇ ਇਮਰਾਨ ਖਾਨ ਨੂੰ ਇੱਕ ਕ੍ਰਿਕਟਰ ਦੇ ਤੌਰ ਤੇ, ਅਸੀਂ ਜਾਣਦੇ ਇਸ ਵਿਅਕਤੀ ਦੇ ਤੌਰ ਦੇ ਉੱਤੇ ਵੀ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਉਸ ਵੇਲੇ ਸਿੱਧੂ ਦੀਆਂ ਤੇ ਇਮਰਾਨ ਦੀਆਂ ਜੱਫੀਆਂ ਕਿਵੇਂ ਪਈਆਂ। ਅਸੀਂ ਜਾਣਦੇ ਹਾਂ ਉਹਨਾਂ ਤਕਰੀਰਾਂ ਦੇ ਰੂਪ ਦੇ ਵਿੱਚ ਜਿਨ੍ਹਾਂ ਦੇ ਵਿੱਚ ਇਮਰਾਨ ਖਾਨ ਦੇ ਵੱਲੋਂ ਏਕਤਾ ਦੀ ਤੇ ਭਾਈਚਾਰਕ ਸਾਂਝ ਦੀ ਤੇ ਮੁਹੱਬਤ ਦੀ ਬਾਤ ਪਾਈ ਗਈ ਆ। ਇਹਦੇ ਕਰਕੇ ਉਹਨਾਂ ਭਾਰਤੀ ਲੋਕਾਂ ਨੂੰ ਤੇ ਦੁਨੀਆ ਭਰ ਦੇ ਵਿੱਚ ਵਸਦੇ ਹੋਰ ਲੋਕਾਂ ਨੂੰ ਵੀ ਇਮਰਾਨ ਖਾਨ ਚੰਗਾ ਲੱਗਣ ਲੱਗਿਆ, ਜਿਹੜੇ ਉਹਦੇ ਬਾਰੇ ਜਾਂ ਉਹਨਾਂ ਬਾਰੇ ਪਹਿਲਾਂ ਘੱਟ ਜਾਣਦੇ ਸੀ ਜਾਂ ਬਿਲਕੁਲ ਨਹੀਂ ਸੀ ਜਾਣਦੇ, ਤਕਰੀਰ ਦੇ ਤੌਰ ਦੇ ਉੱਤੇ, ਵਿਚਾਰ ਦੇ ਤੌਰ ਦੇ ਉੱਤੇ, ਨਜ਼ਰੀਏ ਦੇ ਤੌਰ ਦੇ ਉੱਤੇ। ਪਰ ਉਹਨਾਂ ਨੂੰ ਉਦੋਂ ਪਤਾ ਲੱਗਾ ਜੀ ਕਿ ਇਸ ਬੰਦੇ ਦਾ ਆਹ ਵੀ ਰੂਪ ਹੈ, ਇਹ ਬੰਦਾ ਇਉਂ ਵੀ ਗੱਲ ਕਰਦਾ। Pakistan ਦਾ ਆਵਾਮ ਸੜਕਾਂ ਦੇ ਉੱਤੇ ਬਹੁਤ ਵਾਰ ਆਇਆ ਵੀ ਆ ਤੇ ਬੜੀ ਵਾਰ ਦਬਾਇਆ ਵੀ ਗਈ ਆ, ਸੰਘਰਸ਼ ਨੂੰ ਕੁਚਲਿਆ ਵੀ ਗਿਆ। ਇਮਰਾਨ ਖਾਨ ਦੀ ਮੌਤ ਦੀਆਂ ਖਬਰਾਂ ਤੋਂ ਬਾਅਦ ਲੋਕ ਫਿਰ ਸੜਕਾਂ ਦੇ ਉੱਤੇ ਆ ਰਹੇ ਆ। ਵੇਹਨੇ ਆ ਮੌਤ ਦੀ ਖਬਰ ਸੱਚੀ ਸਾਬਤ ਹੁੰਦੀ ਆ ਜਾਂ ਝੂਠੀ, ਤੇ ਜੇ ਝੂਠੀ ਆ ਤੇ ਫਿਰ ਜੇਲ੍ਹ ਪ੍ਰਸ਼ਾਸਨ ਤੇ ਸਰਕਾਰ ਨਸ਼ਰ ਕਿਉਂ ਨਹੀਂ ਕਰਦੀ ਸੱਚ, ਤੇ ਜੇਕਰ ਸੱਚੀ ਆ ਤੇ ਫਿਰ ਇਹ ਕਿੰਨੀ ਕੁ ਦੇਰ ਤੱਕ ਦੱਬ ਕੇ ਰੱਖਣਗੇ, ਤੇ ਜੇ ਦੱਬ ਕੇ ਰੱਖਣਗੇ ਤੇ Pakistan ਦੇ ਵਿੱਚ ਨਵੇਂ ਤਖਤਾ ਪਲਟ ਦੀ ਖਬਰ ਆਉਂਦੀ ਆ ਜਾਂ ਫਿਰ ਨਹੀਂ। ਕਿਉਂਕਿ ਹੁਣ ਇਹ ਵੀ ਖਬਰਾਂ ਆਈਆਂ, ਕਿਉਂਕਿ ਮੁੱਖ ਮੰਤਰੀ ਨੇ ਖੈਬਰ ਪਖਤੂਨਖਵਾ ਵਾਲੇ ਨੇ ਇਹ ਵੀ ਗੱਲ ਕਹੀ ਆ ਵੀ ਜੇਕਰ ਇਵੇਂ ਦਬਾ ਕੇ ਰੱਖੋਗੇ, ਜੇਕਰ ਸੱਚ ਨਹੀਂ ਦੱਸੋਗੇ ਤੇ ਫਿਰ ਲੋਕ ਆ ਜਿਹੜੇ ਜੇਲ੍ਹਾਂ ਜੂਲਾਂ ਨੂੰ ਤੋੜ ਕੇ ਤੇ ਫਿਰ ਆਪਦੇ ਨੇਤਾ ਨੂੰ ਬਾਹਰ ਵੀ ਲਿਆਉਣਗੇ ਕੱਢ ਕੇ। ਵੇਹਨੇ ਬਣਦਾ ਕੀ ਆ।